ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਰਾਤ ਦੇ 8 ਵਜੇ 5 ਮਈ 2025 ਦਾ ਦਿਨ ਲੰਘਣ ਤੋਂ ਬਾਅਦ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਪਿਛਲੇ 24 ਘੰਟੇ ਦੇ ਦੌਰਾਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਕਾਫੀ ਹੋਰ ਖੇਤਰਾਂ ਦੇ ਵਿੱਚ ਕਈ ਥਾਵਾਂ ਤੇ ਗਰਜ ਲਿਸ਼ਕ ਨਾਲ ਮੀਂਹ ਤੇ ਕਈ ਥਾਵਾਂ ਤੇ ਗੜੇਮਾਰ ਵੇਖਣ ਨੂੰ ਮਿਲੀ ਆ। ਇੱਕਾ ਦੁੱਕਾ ਥਾਵਾਂ ਤੇ ਅਣਸੁਖਾਵੀਆਂ ਜਿਹੜੀਆਂ ਕੁਝ ਘਟਨਾਵਾਂ ਵੀ ਵਾਪਰੀਆਂ ਨੇਗੀਆਂ। ਕੱਲ ਜਿਹੜੀ ਕਾਰਵਾਈ ਸੀ 4 ਤਰੀਕ ਦੀ ਸ਼ਾਮ ਨੂੰ ਜਾਂ 4 ਤੇ 5 ਦੀ ਰਾਤ ਨੂੰ, ਉਹ ਜ਼ਿਆਦਾ ਖੇਤਰੀ ਸੀ। ਅੱਜ 5 ਤਰੀਕ ਦੀ ਸਵੇਰ ਜਾਂ 5 ਤਰੀਕ ਦੀ ਸ਼ਾਮ ਨੂੰ ਘੱਟ ਖੇਤਰੀ ਕਾਰਵਾਈ ਹੋਈ ਆ। ਮੁੱਖ ਤੌਰ ਤੇ ਪੁਆਧ ਤੇ ਪੁਆਧ ਦੇ ਨਾਲ ਲੱਗਦੇ ਖੇਤਰ ਤੇ ਉੱਤਰੀ ਹਰਿਆਣਾ ਦੇ ਖੇਤਰਾਂ ਦੇ ਵਿੱਚ ਮੀਂਹ ਤੇ ਚੰਡੀਗੜ੍ਹ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਅੱਜ ਪਹੁੰਚਦਾ ਹੋਇਆ। ਹੁਣ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇਹ ਕਾਰਵਾਈ ਥੋੜੀ ਜਿਹੀ ਘਟੂਗੀ। ਹਾਲਾਂਕਿ ਘੱਟ ਖੇਤਰੀ ਕੁਝ ਕੁ ਖੇਤਰਾਂ ਦੇ ਵਿੱਚ 6 ਤੇ 7 ਤਰੀਕ ਨੂੰ ਵੀ ਮੀਂਹ ਪੈਣ ਦੇ ਆਸਾਰ ਨੇ, ਖਾਸ ਤੌਰ ਤੇ ਦੁਪਹਿਰ ਬਾਅਦ। ਉਹ ਖੇਤਰ ਪਹਾੜਾਂ ਦੇ ਬਿਲਕੁਲ ਨੇੜੇ ਦੇ ਹੋ ਸਕਦੇ ਨੇ, ਉੱਤਰੀ ਹਰਿਆਣੇ ਦੇ ਹੋ ਸਕਦੇ ਨੇ ਜਾਂ ਦਿੱਲੀ ਵੱਲ ਦੇ ਹਰਿਆਣੇ ਦੇ ਖੇਤਰ ਹੋ ਸਕਦੇ ਨੇ, ਜਾਂ ਇੱਕ ਅੱਧਾ ਖੇਤਰ ਕੋਈ ਇਹਨਾਂ ਤੋਂ ਹਟ ਕੇ ਕਿਸੇ ਹੋਰ ਪਾਸੇ ਵੀ ਹੋ ਸਕਦਾ, ਜੇਕਰ ਧੁੱਪ ਕੈੜੀ ਲੱਗ ਜਾਂਦੀ ਹੈ, ਜੇਕਰ ਦੁਪਹਿਰ ਨੂੰ ਹਵਾ ਰੁਕ ਜਾਂਦੀ ਆ। ਪਰ ਬਹੁਤੇ ਵੱਡੇ ਪੱਧਰ ਤੇ, ਵਾਈਡ ਸਪਰੈਡ ਪੱਧਰ ਤੇ 6 ਤੇ 7 ਨੂੰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਵਾਲਾ ਸਿਸਟਮ, ਹਨੇਰੀ ਝੱਖੜ ਵਾਲਾ ਸਿਸਟਮ ਵਾਪਰਨ ਦੇ ਆਸਾਰ ਨਹੀਂ ਜਾਪ ਰਹੇ। ਕੱਲ ਤੋਂ ਯਾਨੀ ਕਿ 6 ਤਰੀਕ ਤੋਂ ਰਾਜਸਥਾਨ ਦੇ ਉੱਪਰ ਇੱਕ ਸਰਕੂਲੇਸ਼ਨ ਜਿਹੜਾ ਸੈਂਟਰਲ ਰਾਜਸਥਾਨ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈਗਾ। ਸੋ ਉਹਦੇ ਅਸਰ ਵਜੋਂ 6, 7 ਤੇ 8 ਤਰੀਕ ਨੂੰ ਕੇਂਦਰੀ ਰਾਜਸਥਾਨ, 6 ਤੇ 7 ਨੂੰ ਨਾਲ ਗੁਜਰਾਤ ਵੀ, ਇਸ ਤੋਂ ਇਲਾਵਾ ਜਿਹੜਾ ਰਾਜਸਥਾਨ ਦੇ ਚੜ੍ਹਦੇ ਵੱਲ ਦੇ ਇਲਾਕੇ, ਐਮਪੀ ਦੇ ਇਲਾਕੇ ਤੇ ਕੁਝ ਕੁ ਇਲਾਕੇ ਯੂਪੀ ਦੇ, ਕੁਝ ਕੁ ਇਲਾਕੇ ਦਿੱਲੀ ਵੱਲ ਦੇ, ਹਰਿਆਣੇ ਦੇ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਮੁੱਖ ਤੌਰ ਤੇ ਜਿਹੜਾ ਤਕੜਾ ਸਿਸਟਮ ਰਹੂਗਾ ਉਹ ਕੇਂਦਰੀ ਤੇ ਚੜ੍ਹਦੇ ਵੱਲ ਦਾ ਰਾਜਸਥਾਨ ਤੇ ਨਾਲ ਲੱਗਦੇ ਐਮਪੀ ਦੇ ਇਲਾਕਿਆਂ ਦੇ ਵਿੱਚ ਰਹੂਗਾ 6 ਨੂੰ ਤੇ 7 ਤਰੀਕ ਨੂੰ। ਉੱਥੇ ਕਈ ਥਾਵਾਂ ਤੇ ਗੜੇਮਾਰ ਹੋਣ, ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲਣ ਤੇ ਕਈ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਹੋਣਗੇ। ਇਹ ਸਰਕੂਲੇਸ਼ਨ ਜਦੋਂ ਹੌਲੀ-ਹੌਲੀ ਖਤਮ ਹੋਊਗਾ ਤਾਂ ਇਹਦੇ ਵੱਲੋਂ ਸਮੁੰਦਰੀ ਹਵਾਵਾਂ ਦੁਆਰਾ ਖਿੱਚੀ ਹੋਈ ਨਮੀ ਜਦੋਂ ਪੰਜਾਬ ਤੱਕ ਦੁਬਾਰੇ ਪਹੁੰਚਦੀ ਸ਼ੁਰੂ ਹੋਊਗੀ ਤਾਂ ਉਹਦੇ ਨਾਲ 8 ਤੋਂ 10 ਮਈ ਦੇ ਦੌਰਾਨ ਜਾਪ ਰਿਹਾ ਕਿ ਦੁਬਾਰੇ ਫੇਰ ਮੀਂਹ ਹੋਣੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇੱਕ ਵਾਰੀ ਰਵਾਨਗੀ ਫੜਨਗੇ। ਸੋ 8 ਦੀ ਦੁਪਹਿਰ ਵੀ ਹੋ ਸਕਦੀ ਹੈ, 9 ਦੀ ਦੁਪਹਿਰ ਵੀ ਹੋ ਸਕਦੀ ਹੈ ਜਾਂ 10 ਦੀ ਦੁਪਹਿਰ ਹੋ ਸਕਦੀ ਹੈ। ਕਹਿਣ ਤੋਂ ਭਾਵ 8, 9 ਤੇ 10 ਮਈ, ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਪੰਜਾਬ ਦੇ ਕੋਈ 50% ਖੇਤਰਾਂ ਦੇ ਵਿੱਚ ਦੁਬਾਰਾ ਤੋਂ ਮੀਂਹ ਪੈਣ ਦੇ, ਗਰਜ ਲਿਸ਼ਕ ਹੋਣ ਦੇ, ਕੁਝ ਕੁ ਥਾਵਾਂ ਤੇ ਗੜੇਮਾਰ ਹੋਣ ਦੇ ਆਸਾਰ ਨੇ। ਇਹੋ ਹੀ ਅਪਡੇਟ ਹਰਿਆਣੇ ਦੇ ਲਈ ਹੈ, ਇਹੋ ਹੀ ਪੱਛਮੀ ਯੂਪੀ ਲਈ ਹੈ, ਇਹੋ ਹੀ ਚੰਡੀਗੜ੍ਹ ਲਈ ਹੈ, ਇਹੋ ਦਿੱਲੀ ਲਈ ਹੈ, ਇਹੋ ਹੀ ਪੰਜਾਬ ਵੱਲ ਦੇ ਜਿਹੜੇ ਰਾਜਸਥਾਨ ਦੇ ਇਲਾਕੇ ਨੇ, ਜਿਵੇਂ ਅਨੂਪਗੜ੍ਹ, ਗੰਗਾਨਗਰ, ਹਨੂਮਾਨਗੜ੍ਹ ਜਾਂ ਹਰਿਆਣੇ ਵੱਲ ਦੇ ਇਲਾਕੇ ਚੁਰੂ, ਉਹਨਾਂ ਖੇਤਰਾਂ ਦੇ ਲਈ ਵੀ ਆ। ਇਸ ਤੋਂ ਇਲਾਵਾ 8 ਤੋਂ 10 ਤਰੀਕ ਦੇ ਦਰਮਿਆਨ ਜਾਂ 8 ਤੋਂ 11 ਮਈ ਦੇ ਦਰਮਿਆਨ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਦੇ ਪਹਾੜੀ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗੜੇਮਾਰ ਹੋਣ, ਗਰਜ ਲਿਸ਼ਕਣਾ ਮੀਂਹ ਪੈਣ ਦੇ ਆਸਾਰ ਜਿਹੜਾ ਬਣੇ ਹੋਏ ਨੇਗੇ। ਜਿੱਦਾਂ ਕਿ ਪਹਿਲਾਂ ਆਪਾਂ ਦੱਸਦੇ ਹੁੰਦੇ ਆ ਕਿ ਮਈ ਦੇ ਪਹਿਲੇ ਹਫ਼ਤੇ ਦੌਰਾਨ ਹਨੇਰੀਆਂ ਤੇ ਮੀਂਹਾਂ ਦਾ ਇਹ ਦੌਰ ਚੱਲਦੇ ਰਹਿਣ ਦੇ ਆਸਾਰ ਸੀਗੇ। ਸੋ ਬਿਲਕੁਲ ਉਸੇ ਤਰ੍ਹਾਂ ਸਾਰਾ ਕੁਝ ਵਾਪਰਿਆ। ਇਹਦਾ 60-70% ਜਿਹੜਾ ਸਿਸਟਮ ਸੀ ਉਹ ਵਾਪਰ ਚੁੱਕਿਆ, ਬਾਕੀ ਜਿਹੜਾ 30-40% ਰਹਿੰਦਾ ਗਾ ਉਹ ਅਗਲੇ 4-5 ਦਿਨਾਂ ਦੇ ਦੌਰਾਨ ਇੱਥੇ ਵਾਪਰਨ ਦੇ ਆਸਾਰ ਨੇਗੇ। ਉਸ ਤੋਂ ਬਾਅਦ ਯਾਨੀ ਕਿ 11 ਜਾਂ 12 ਮਈ ਤੋਂ ਪੱਛੋਂ ਦੀ ਹਵਾ ਚੱਲਣੀ ਸ਼ੁਰੂ ਹੋ ਗਈ। ਇਹ ਤਾਪਮਾਨ ਜਿਹੜੇ ਘਟੇ ਹੋਏ ਨੇ, ਖਾਸ ਤੌਰ ਤੇ ਦਿਨ ਦੇ, ਇਹਨਾਂ ਦੇ ਵਿੱਚ ਇਜ਼ਾਫਾ ਹੋਣਾ ਸ਼ੁਰੂ ਹੋਊਗਾ। 11 ਤਰੀਕ ਤੋਂ ਵੱਧਦੇ ਵੱਧਦੇ ਤਾਪਮਾਨ ਜਿਹੜਾ 12 ਨੂੰ ਹੋਰ, 13 ਨੂੰ ਹੋਰ, 14 ਤੋਂ 17 ਦੇ ਦਰਮਿਆਨ ਜਿਹੜਾ 42 ਡਿਗਰੀ ਸੈਲਸੀਅਸ ਨੂੰ ਜਾਂ 41 ਡਿਗਰੀ ਸੈਲਸੀਅਸ ਨੂੰ ਪੰਜਾਬ ਦੇ ਵਿੱਚ ਪਾਰ ਕਰ ਸਕਦੇ ਨੇ। ਉੱਤਰੀ ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ 43 ਡਿਗਰੀ ਸੈਲਸੀਅਸ ਨੂੰ ਟੱਚ ਕਰ ਸਕਦੇ ਨੇ। ਸੋ ਇਹਦਾ ਸਿੱਧਾ ਜਿਹਾ ਮਤਲਬ ਇਹ ਹੋਊਗਾ ਕਿ ਹੀਟ ਵੇਵ, ਲੋ, ਤਪਸ ਜਿਹੜੀ ਇੱਥੇ ਵਗਣੀ ਸ਼ੁਰੂ ਹੋਊਗੀ ਮਈ ਦੇ ਅੱਧ ਦੇ ਦੌਰਾਨ, ਜਿਹਦਾ ਸ਼ੁਰੂਆਤ 12-13 ਮਈ ਤੋਂ ਸ਼ੁਰੂ ਹੋ ਸਕਦੀ ਹੈ ਤੇ 14, 15, 16, 17, 18 ਮਈ ਨੂੰ ਉਹ ਪੂਰੀ ਪੀਕ ਤੇ ਹੋ ਸਕਦੀ ਹੈ। ਕਹਿਣ ਤੋਂ ਭਾਵ ਦੱਖਣ ਪੱਛੋਂ ਦੀਆਂ ਜਾਂ ਪੱਛੋਂ ਦੀਆਂ ਗਰਮ ਹਵਾਵਾਂ ਇੱਥੇ ਰੁਮਕਣਗੀਆਂ। ਬੱਦਲ ਹੋਣੀ, ਮੀਂਹ ਹੋਣੀ ਉਹਨਾਂ ਦਿਨਾਂ ਦੇ ਦੌਰਾਨ ਮਨਫੀ ਰਹਿਣਗੇ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।